ਤੇ ਕੀ ਕਹਿਣਾ ਚਾਹੋਗੇ, ਤੁਹਾਨੂੰ ਪਤਾ ਲੱਗਾ ਵੀ ਬਾਬਾ ਸਾਹਿਬ ਦੀ ਮੂਰਤੀ ਨਾਲ ਉਸ ਵਿਅਕਤੀ ਵੱਲੋਂ ਜਿਹੜੇ ਇੰਨੇ ਹਥੌੜੇ ਮਾਰੇ ਗਏ ਨੇ?
ਪੰਜਾਬ ਦੇ ਵਿੱਚ ਅੱਤਵਾਦ ਫੈਲਾਉਣਾ ਚਾਹੁੰਦੇ ਆ। ਪੰਜਾਬ ਦੇ ਵਿੱਚ ਜੇ ਭਾਈਚਾਰੇ ਨੂੰ ਸਾਡੇ ਨੂੰ ਖਰਾਬ ਕਰਨ ਦੀ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਵੀ ਦੰਗੇ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ ਜੀ, ਮੰਦਬੁੱਧੀ ਨਹੀਂ ਹੈਗਾ ਉਹ ਬੰਦਾ। ਜੇ ਮੰਦਬੁੱਧੀ ਸੀ ਤਾਂ ਕਿਸੇ ਟਰੱਕ ਅਗਾੜੀ ਕਿਉਂ ਨਹੀਂ ਹੋ ਗਿਆ? ਥਾਣੇ ਤੇ ਕਿਉਂ ਨਹੀਂ ਉਹਨੇ ਹਮਲਾ ਕੀਤਾ? ਕੋਰਟ 'ਚ ਕਿਉਂ ਨਹੀਂ ਹਮਲਾ ਕੀਤਾ? ਉਹਨੇ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਤੇ ਕਿਉਂ ਹਮਲਾ ਕੀਤਾ? ਇਹ ਇਹੋ ਜਿਹੀ ਕੋਈ ਗੱਲ ਨਹੀਂ ਜੀ, ਇਹ ਤਾਂ ਸਿਰਫ ਉਹਨੂੰ ਹੁਣ ਬਚਾਉਣ ਦੀ ਕੋਸ਼ਿਸ਼ ਆ, ਜਾਂ ਪਿੱਛੇ ਜਿਹੜੇ ਜੋ ਵੀ ਉਹਦੇ ਹੈਗੇ ਜਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਆ।
ਸਾਡੇ ਬਾਬਾ ਸਾਹਿਬ ਜੀ ਦੇ ਜੋ ਹਥੌੜੇ ਵੱਜੇ ਆ, ਉਹ ਸਾਡੇ ਦਿਲਾਂ ਤੇ ਹਥੌੜੇ ਵੱਜੇ ਆ।
ਜਿਹੜੀ ਪ੍ਰਤਿਮਾ ਆ, ਉਹਦੇ ਤੇ ਹਥੌੜੇ ਮਾਰੇ ਆ, ਹਥੌੜੇ ਪ੍ਰਤਿਮਾ ਤੇ ਨਹੀਂ ਵੱਜੇ, ਉਹ ਜਿਹੜਾ ਸਾਡਾ ਸਮਾਜ ਆ ਪੂਰਾ, ਉਹਦੇ ਦਿਲ ਦੇ ਉੱਤੇ ਵੱਜੇ ਨੇ। ਇਹਦੇ ਤੇ NSA ਜਿਹੜਾ ਆ ਉਹ ਲੱਗਣਾ ਚਾਹੀਦਾ ਆ, ਕਿਉਂਕਿ ਇਹਨੇ ਦੇਸ਼ ਦਰੋਹ ਵਾਲਾ ਜਿਹੜਾ ਆ ਉਹ ਕੰਮ ਕੀਤਾ ਤੇ ਦੇਸ਼ ਦਰੋਹ ਦਾ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ।
ਵੀ ਕਰਾਂਗੇ, ਸਾਡੇ ਨਾਲ ਵੱਡੀ ਤਾਦਾਦ ਵਿੱਚ ਜਿਹੜਾ ਕਿ ਬਾਲਮੀਕ ਭਾਈਚਾਰਾ, ਸਾਡੇ ਭਰਾ ਸਾਡੇ ਨਾਲ ਨੇ। ਤੁਸੀਂ ਦੇਖ ਸਕਦੇ ਹੋ ਵੀ ਅੱਜ ਇਹਨਾਂ ਦੇ ਮਨਾਂ ਵਿੱਚ ਬੜਾ ਰੋਸ ਆ, ਜਦੋਂ ਦਾ ਪਤਾ ਲੱਗਾ ਇਹਨਾਂ ਨੂੰ ਵੀ ਬਾਬਾ ਸਾਹਿਬ ਦੀ ਮੂਰਤੀ ਨਾਲ ਇਸ ਤਰ੍ਹਾਂ ਇੱਕ ਵਿਅਕਤੀ ਵੱਲੋਂ ਜਿਹੜਾ ਕਿ ਹਥੌੜੇ ਮਾਰੇ ਗਏ ਨੇ, ਤੇ ਇਹਨਾਂ ਦੇ ਕੀ ਬੀਤਦੀ ਆ, ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਜ਼ਬਾਨੀ ਸੁਣਦੇ ਆ। ਵੀਰ, ਕੀ ਨਾਂ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ, ਤੁਹਾਨੂੰ ਪਤਾ ਲੱਗਾ ਵੀ ਬਾਬਾ ਸਾਹਿਬ ਦੀ ਮੂਰਤੀ ਨਾਲ ਉਸ ਵਿਅਕਤੀ ਵੱਲੋਂ ਜਿਹੜੇ ਇੰਨੇ ਹਥੌੜੇ ਮਾਰੇ ਗਏ ਨੇ?
ਬਾਬਾ ਸਾਹਿਬ ਦੀ ਮੂਰਤੀ ਤੇ ਜੋ ਹਥੌੜੇ ਮਾਰੇ ਗਏ, ਬਹੁਤ ਹੀ ਮੰਦਭਾਗੀ ਗੱਲ ਹੈ। ਇਹ ਚੰਗੀ ਗੱਲ ਨਹੀਂ ਹੈ, ਕਿਉਂਕਿ ਪੰਜਾਬ ਦੇ ਵਿੱਚ ਅੱਤਵਾਦ ਫੈਲਾਉਣਾ ਚਾਹੁੰਦੇ ਆ, ਇਹ ਪੰਜਾਬ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਆ ਸਾਰਿਆਂ ਨੂੰ। ਇਹ ਬਹੁਤ ਹੀ ਮਾੜੀ ਗੱਲ ਹੈ।
ਕੀ ਲੱਗਦਾ ਨਹੀਂ ਕਿਤੇ ਪੰਜਾਬ ਦਾ ਜਾਂ ਪੰਜਾਬ ਦਾ ਸਾਡਾ ਭਾਈਚਾਰੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਅਸੀਂ ਸਾਡਾ ਭਾਈਚਾਰਾ ਸਾਂਝ ਬਣੀ ਆ, ਕੀ ਲੱਗਦਾ ਨਹੀਂ ਕਿਤੇ ਇਹਨਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ, ਹਾਂਜੀ, ਇਹ ਪੰਜਾਬ ਦੇ ਵਿੱਚ ਜੇ ਭਾਈਚਾਰੇ ਨੂੰ ਸਾਡੇ ਨੂੰ ਖਰਾਬ ਕਰਨ ਦੀ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਵੀ ਦੰਗੇ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਬਾਬਾ ਸਾਹਿਬ ਜੀ ਦੇ ਜੋ ਹਥੌੜੇ ਵੱਜੇ ਆ, ਉਹ ਸਾਡੇ ਦਿਲਾਂ ਤੇ ਹਥੌੜੇ ਵੱਜੇ ਆ। ਬਹੁਤ ਹੀ ਮਾੜਾ ਕੀਤਾ ਹੈ ਜੋ ਵੀ ਕੀਤਾ ਹੈ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਅਤੇ ਜੋ ਵੀ ਇਹਦੇ ਪਿੱਛੇ ਹੈਗੇ ਆ, ਉਹਨਾਂ ਦਾ ਪੜਚੋਲ ਕੀਤੀ ਜਾਵੇ ਅਤੇ ਉਹਨਾਂ ਨੂੰ ਵੀ ਪਕੜਿਆ ਜਾਵੇ।
ਠੀਕ ਹੈ ਜੀ, ਬਾਬਾ ਲੱਖਾ ਜੀ ਸਾਡੇ ਨਾਲ ਨੇ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿ ਲੱਗਦਾ ਇਹ ਇੱਕ ਬੰਦੇ ਦਾ ਕੰਮ ਆ ਕਿ ਜਾਂ ਲੱਗਦਾ ਇਹ ਪ੍ਰੀ ਪਲਾਨ ਕੰਮ ਹੈਗਾ? ਉਦੋਂ 26 ਜਨਵਰੀ ਦਾ ਦਿਨ ਸੀ, ਸੰਵਿਧਾਨ ਦੀ ਗੱਲ ਕਰ ਰਹੇ ਸੀ ਤੇ ਉਦੋਂ ਬਾਬਾ ਸਾਹਿਬ ਜਿਹੜਾ ਸੰਵਿਧਾਨ ਲਿਖਿਆ ਵਾ, ਉਹਨਾਂ ਦੇ ਜਿਹੜਾ ਹਮਲਾ ਹੋਇਆ ਵਾ, ਕਿਸ ਤਰ੍ਹਾਂ ਦੇਖਦੇ ਹੋ ਜੀ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਬਾਬਾ ਲੱਖਾ, ਕੌਮੀ ਚੇਅਰਮੈਨ, ਗੁਰੂ ਗਿਆਨਨਾਥ ਧਰਮ ਸਮਾਜ ਸੇਵਾ ਸੁਸਾਇਟੀ ਤੋਂ। ਕੱਲ੍ਹ ਪਤਾ ਲੱਗਾ ਜੀ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਬਹੁਤ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰੀ ਆ, ਤੇ ਸਾਰਿਆਂ ਦੇ ਦਿਲਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਜਿੰਨੀਆਂ ਵੀ ਇੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ, ਸਾਡੀਆਂ ਸਮਾਜ ਸਾਰਾ ਇਕੱਠਾ ਹੋਇਆ ਵਾ, ਇੱਦਾਂ ਚਾਹੀਦਾ ਨਹੀਂ ਹੋਣਾ। ਬਾਬਾ ਸਾਹਿਬ ਅੰਬੇਡਕਰ ਨੇ ਸਾਰੇ ਭਲੀ ਭਾਂਤੀ ਜਾਣਦੇ ਆ ਕਿ ਦੁਨੀਆ ਦੇ ਵਾਸਤੇ ਆਪਣਾ ਆਪ ਜਿਹੜਾ ਵਾ ਸਾਰਾ ਨਿਛਾਵਰ ਕਰ ਛੱਡਿਆ। 2 ਸਾਲ 11 ਮਹੀਨੇ ਤੇ 18 ਦਿਨਾਂ 'ਚ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਵਾ ਸੰਵਿਧਾਨ ਲਿਖਿਆ। ਵੇਖੋ, ਸੰਵਿਧਾਨ ਲਿਖਿਆ ਉਹਨਾਂ ਨੇ, ਉਹ ਇੱਕ ਬੰਦੇ ਲਈ ਨਹੀਂ, ਕਿਸੇ ਲਈ, ਉਹ ਸਾਰਿਆਂ ਨੂੰ ਬਰਾਬਰਤਾ ਦਾ ਹੱਕ ਦਿੱਤਾ ਵਾ। ਅੱਜ ਜਿਹੜੇ ਆਪਾਂ ਇਹ ਪੈਂਟ ਕੋਟ ਪਾਈ ਫਿਰਦੇ ਆ ਜਾਂ ਵਰਦੀਆਂ ਪਾਈ ਫਿਰਦੇ ਆ, ਕੋਈ ਡਾਕਟਰ ਆ ਜਾਂ ਕੋਈ ਪੁਲਿਸ ਪ੍ਰਸ਼ਾਸਨ ਆ, ਸਿਵਲ ਪ੍ਰਸ਼ਾਸਨ ਆ ਜਾਂ ਕੋਈ ਵੀ ਮਹਿਕਮਾ ਵਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਸੰਵਿਧਾਨ ਦੇ ਅੰਦਰ ਹੀ ਚੱਲਦਾ ਵਾ। ਤੇ ਬਹੁਤ ਮਾੜੀ ਗੱਲ ਆ। ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਇਹੋ ਜਿਹੇ ਬੰਦੇ ਨੂੰ ਜਿਹੜਾ ਵਾ, ਜੋ ਵੀ ਇਹਦੇ ਪਿੱਛੇ ਆ ਉਹਨਾਂ ਨੂੰ ਵੀ, ਤੇ ਜਿਹੜਾ ਇਹ ਬੰਦਾ ਵਾ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਗੱਲ ਕਰੀ ਬਾਬਾ ਜੀ, ਕਹਿੰਦੇ ਵੀ ਉਸ ਵੇਲੇ ਬੰਦੇ ਦੀ ਮਾਨਸਿਕਤਾ ਕਮਜ਼ੋਰ ਆ, ਕਹਿੰਦੇ ਮੰਦਬੁੱਧੀ ਆ। ਤੁਸੀਂ ਇਹ ਚੀਜ਼ ਦਾ ਕਿੰਨਾ ਦੇਖਦੇ ਹੋ ਕਿ ਲੱਗਦਾ ਮੰਦਬੁੱਧੀ ਐਡੀ ਵੱਡੀ ਪੌੜੀ ਤੇ ਚੜ੍ਹ ਕੇ ਇਸ ਤਰ੍ਹਾਂ ਦੇ ਕੰਮ ਕਰ ਸਕਦਾ? ਕੀ ਤੁਹਾਡਾ ਇਹਦੇ ਬਾਰੇ ਕਹਿਣਾ ਵਾ?
ਨਹੀਂ ਜੀ, ਮੰਦਬੁੱਧੀ ਨਹੀਂ ਹੈਗਾ ਉਹ ਬੰਦਾ। ਜੇ ਮੰਦਬੁੱਧੀ ਸੀ ਤਾਂ ਕਿਸੇ ਟਰੱਕ ਅਗਾੜੀ ਕਿਉਂ ਨਹੀਂ ਹੋ ਗਿਆ? ਥਾਣੇ ਤੇ ਕਿਉਂ ਨਹੀਂ ਉਹਨੇ ਹਮਲਾ ਕੀਤਾ? ਕੋਰਟ 'ਚ ਕਿਉਂ ਨਹੀਂ ਹਮਲਾ ਕੀਤਾ? ਉਹਨੇ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਤੇ ਕਿਉਂ ਹਮਲਾ ਕੀਤਾ ਵਾ? ਇਹ ਇਹੋ ਜਿਹੀ ਕੋਈ ਗੱਲ ਨਹੀਂ ਜੀ, ਇਹ ਤਾਂ ਸਿਰਫ ਉਹਨੂੰ ਹੁਣ ਬਚਾਉਣ ਦੀ ਕੋਸ਼ਿਸ਼ ਆ ਜਾਂ ਪਿੱਛੇ ਜਿਹੜੇ ਜੋ ਵੀ ਉਹਦੇ ਹੈਗੇ ਜਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਆ। ਸਾਡੀ ਪ੍ਰਸ਼ਾਸਨ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਬੰਦੇ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਸਾਡੀ ਇਹੋ ਮੰਗ ਹੈ ਜੀ। ਜੈ ਵਾਲਮੀਕੀ।
ਬਹੁਤ ਬਹੁਤ ਧੰਨਵਾਦ ਜੀ। ਉਹ ਵੀ ਨਾਲ ਨਾਲ ਵੀਰ ਨਾਲ ਗੱਲਬਾਤ ਕਰਨ ਰਾਜਕੋਟਲਾ ਜੀ, ਕਿਸ ਤਰ੍ਹਾਂ ਦੇਖਦੇ ਹੋ? ਹਮੇਸ਼ਾ ਤੁਸੀਂ ਸੰਵਿਧਾਨ ਦੀ ਗੱਲ ਕਰਦੇ ਹੋ, ਹਮੇਸ਼ਾ ਆਮ ਲੋਕਾਂ ਦੇ ਨਾਲ ਤੁਸੀਂ ਖੜ੍ਹੇ ਹੋ, ਪਰ ਇਹ ਕੀ ਲੱਗਦਾ ਵੀ ਤੁਹਾਡੇ ਉੱਤੇ ਹਮਲਾ ਹੋਇਆ ਵਾ, ਬਾਬਾ ਸਾਹਿਬ ਤੇ ਨਹੀਂ ਹੋਇਆ, ਤੁਹਾਡੇ ਤੋਂ ਹਮਲਾ ਹੋਇਆ?
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਵੱਡੀ ਘਟਨਾ ਜਿਹੜੀ ਕੱਲ੍ਹ ਸ੍ਰੀ ਅੰਮ੍ਰਿਤਸਰ ਦੇ ਵਿੱਚ ਹੈਰੀਟੇਜ ਦੇ ਅੰਦਰ ਜਿਹੜੀ ਆ ਐਂਟਰ ਹੋ ਕੇ ਇੱਕ ਬੰਦੇ ਨੇ ਜਿਹੜਾ, ਦੇਖੋ ਪਬਲਿਕ ਪਲੇਸ ਆ ਉਹ ਬਹੁਤ ਵੱਡਾ, ਉਹਦੇ ਵਿੱਚ ਜਾ ਕੇ ਦੇਖੋ ਇੱਕ ਬੰਦਾ ਹਥੌੜਾ ਲੈ ਕੇ ਜਿਹੜਾ ਆ ਬਾਬਾ ਸਾਹਿਬ ਦੀ ਮੂਰਤੀ ਤੇ ਚੜ੍ਹ ਰਿਹਾ ਆ। ਦੇਖੋ ਉੱਥੇ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਸਾਨੂੰ ਇਹ ਨਹੀਂ ਸਮਝ ਲੱਗੀ ਉਹ ਕਿਸ ਤਰੀਕੇ ਨਾਲ ਉੱਥੇ ਚੜ੍ਹ ਗਿਆ। ਇਹ ਸਿਰਫ ਇੱਕ ਸਾਜ਼ਿਸ਼ ਆ। ਸਾਜ਼ਿਸ਼ ਦੇ ਤਹਿਤ ਜਿਹੜਾ ਉਹ ਜਿਹੜਾ ਉੱਤੇ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਆ ਉਹਦੇ ਤੇ ਹਥੌੜੇ ਮਾਰੇ, ਹਥੌੜੇ ਪ੍ਰਤਿਮਾ ਤੇ ਨਹੀਂ ਵੱਜੇ, ਉਹ ਜਿਹੜਾ ਸਾਡਾ ਸਮਾਜ ਆ ਪੂਰਾ ਉਹਦੇ ਦਿਲ ਦੇ ਉੱਤੇ ਵੱਜੇ ਨੇ। ਬਹੁਤ ਵੱਡੀ ਸੱਟ ਵੱਜੀ ਆ ਸਮਾਜ ਦੇ ਜਿਹੜੇ ਦਿਲ ਦੇ ਉੱਤੇ। ਸੋ ਇਹ ਬਿਲਕੁਲ ਵੀ ਜਿਹੜੀ ਆ ਬਰਦਾਸ਼ਤ ਨਹੀਂ ਕਰਾਂਗੇ ਆਪਾਂ ਤੇ ਇਹ ਜਿਹੜੇ ਬਹੁਤ ਹੀ ਨਿੰਦਨੀਯ ਆ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਬਿਲਕੁਲ ਵੀ ਇਹਦੇ ਵਿੱਚ ਜਿਹੜੀ ਆ ਢਿੱਲ ਨਾ ਗੁਜ਼ਾਰੀ ਜਾਵੇ। ਇਹਦੇ ਉੱਤੇ ਜਿਹੜਾ ਆ ਵੱਡੀ ਕਾਰਵਾਈ ਹੋਣੀ ਚਾਹੀਦੀ ਆ। ਇਹਦੇ ਤੇ NSA ਜਿਹੜਾ ਆ ਉਹ ਲੱਗਣਾ ਚਾਹੀਦਾ ਆ, ਕਿਉਂਕਿ ਇਹਨੇ ਦੇਸ਼ ਦਰੋਹ ਵਾਲਾ ਜਿਹੜਾ ਆ ਉਹ ਕੰਮ ਕੀਤਾ ਤੇ ਦੇਸ਼ ਦਰੋਹ ਦਾ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਸਾਡੇ ਭਰਾ ਵੱਡੀ ਤਾਦਾਦ ਵਿੱਚ ਪਹੁੰਚੇ ਨੇ ਇੱਥੇ, ਖਾਸ ਕਰਕੇ ਜਿਹੜਾ ਬਾਲਮੀਕ ਭਾਈਚਾਰਾ ਦੇ।
ਦਲਿਤ ਵਿਕਾਸ ਬੋਰਡ।
ਹਾਂਜੀ ਬਾਬਾ ਜੀ, ਤੁਹਾਡਾ ਕੀ ਨਾਂ ਆ? ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ ਜਿਹੜੀ ਇਹ ਘਟਨਾ ਹੋਈ ਹੈ?
ਮੈਂ ਬਾਬਾ ਗੁਰਮੁਖ ਸਿੰਘ, ਸੀਨੀਅਰ ਵਾਈਸ ਚੇਅਰਮੈਨ, ਦਲਿਤ ਵਿਕਾਸ ਬੋਰਡ ਪੰਜਾਬ। ਜੋ ਘਟਨਾ ਘਟੀ ਹੈ, ਇਹ ਬਹੁਤ ਨਿੰਦਣਯੋਗ ਹੈ। ਜੇ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਤਾਂ ਸਾਰੀਆਂ ਜਾਤੀਆਂ, ਸਾਰੇ ਹਿੰਦੁਸਤਾਨ ਦਾ ਇਕੱਠਾ ਲਿਖਿਆ ਹੈ।
ਔਰ ਉਹਨੇ ਇਕੱਲੇ ਐਸਸੀ ਭਾਈਚਾਰਾ ਐਸਾ ਨਹੀਂ ਲਿਖਿਆ। ਅਸੀਂ ਇਹ ਚਾਹੁੰਦੇ ਹਾਂ ਕਿ ਅਗਰ ਐਸਾ ਉਹ ਕਹਿੰਦੇ ਵੀ ਉਹਦੇ ਦਿਮਾਗ 'ਚ ਕੋਈ ਨੁਕਸ ਹੈਗਾ ਜਾਂ ਉਹਦੇ ਦਿਮਾਗੀ ਤੋਂ ਹੋਰ ਵੀ ਕੁਝ ਕਰ ਸਕਦੇ, ਇਹ ਇੱਕ ਰਚੀ ਪੁਚੀ ਸਾਜ਼ਿਸ਼ ਹੈਗੀ ਆ। ਇਸ ਨੂੰ ਅਸੀਂ ਨਕਾਰਦੇ ਹਾਂ। ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ, ਐਸਸੀ ਭਾਈਚਾਰਾ ਕੀ ਸਾਰੇ ਭਾਈਚਾਰੇ OBC ਹੋਣ ਜਾਂ ਰਲ ਕੇ ਉਹਦੀ ਵਿਰੋਧਤਾ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੁਣ ਕਿੰਨੇ ਕੁ ਸਮਾਜ ਦੇ ਲੋਕ ਅੱਜ ਤੁਹਾਡੇ ਨਾਲ ਜੁੜੇ ਨੇ, ਇਕੱਲਾ ਐਸਸੀ ਭਾਈਚਾਰਾ ਕਿ ਜਾਂ ਹਰ ਇੱਕ ਵਰਗ ਦੇ ਲੋਕ ਤੁਹਾਡੇ ਨਾਲ ਖੜੇ ਨੇ ਅੱਜ ਆ ਕੇ?
ਇਹ ਸਮੁੱਚਾ ਦਲਿਤ ਭਾਈਚਾਰਾ ਹੈ ਜੀ। ਇਹ ਦਲਿਤ ਨਹੀਂ, ਈਵਨ SC, ST, OBC ਦੇ ਜਿੰਨੇ ਵੀ ਲੋਕ ਨੇ, ਇਸ ਮੂਵਮੈਂਟ ਦੇ ਖਿਲਾਫ ਨੇ, ਕਿਉਂਕਿ ਜਿਹੜੀ ਘਟਨਾ ਵਾਪਰੀ ਹੈ ਉਹ ਮੰਦਭਾਗੀ ਘਟਨਾ ਹੈ ਔਰ ਨਿੰਦਨੀय ਹੈ ਪੂਰੇ ਦੇਸ਼ ਵਾਸਤੇ। ਇੱਕ ਮਹਾਨ ਸ਼ਖਸੀਅਤ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਔਰ ਇਦਾਂ ਦੀ ਘਟਨਾ ਅਗਰ ਇਹੋ ਜਿਹੀ ਮਹਾਨ ਸ਼ਖਸੀਅਤ ਦੇ ਖਿਲਾਫ ਅਸੀਂ ਕਰਦੇ ਹਾਂ ਤਾਂ ਮੇਰਾ ਖਿਆਲ ਹੈ ਕਿ ਇਹਦੇ ਵਿੱਚ ਬੜੀ ਵੱਡੀ ਸਾਜ਼ਿਸ਼ ਦਾ ਪਰਦਾਫਾਸ਼ ਹੋਣਾ ਚਾਹੀਦਾ ਕਿ ਕਿਹੜੀ ਉਹ ਸਾਜ਼ਿਸ਼ ਹੈ ਜਿਹਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਉਹਨਾਂ ਨੂੰ ਲੋੜ ਪੈ ਗਈ ਕਿ ਉਹਨਾਂ ਦੇ ਬੁੱਤ ਨੂੰ ਤੋੜਿਆ ਜਾਏ। ਤੋ ਜੇਕਰ ਮੈਂ ਚਾਹੁੰਦਾ ਹਾਂ ਕਿ ਵੀ ਇਹਦੇ ਵਿੱਚ ਮੈਨੂੰ ਲੱਗਦਾ ਜੋ ਮਨੂਵਾਦੀ ਸ਼ਕਤੀਆਂ ਨੇ, ਕਦੀ ਉਹ ਪਾਰਲੀਮੈਂਟ ਦੇ ਵਿੱਚ ਅੰਬੇਡਕਰ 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 ਕਰਦੀਆਂ ਨੇ, ਅੱਜ ਉਹ ਥੱਲੇ ਜ਼ਮੀਨ ਦੇ ਉੱਤੋਂ ਉੱਭਰ ਕੇ ਅੱਜ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਉਹਨਾਂ ਨੂੰ ਬੁੱਤ ਨੂੰ ਹੀ ਤੋੜਿਆ ਜਾਏ। ਉਹ ਪੂਰੇ ਦੇਸ਼ ਦੇ ਵਿੱਚ ਜਦੋਂ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਤੋੜਿਆ ਜਾਂਦਾ ਤੇ ਦਲਿਤ ਸਮਾਜ ਜੋ ਸਮੁੱਚਾ ਸਮਾਜ ਹੈ ਉਹ ਦੇਸ਼ ਦੇ ਵਿੱਚ ਇਕਜੁੱਟ ਹੁੰਦਾ। ਸਾਨੂੰ ਇਹਦੇ ਵਿੱਚ ਕੋਈ ਐਦਾਂ ਦੀ ਗੱਲ ਨਹੀਂ ਹੈ ਕਿ ਸਾਡਾ ਸਮਾਜ ਇਕਜੁੱਟ ਹੋ ਰਿਹਾ। ਔਰ ਮੇਰਾ ਖਿਆਲ ਹਰ ਘਰ ਦੇ ਵਿੱਚ ਜੋ ਵੀ ਚਾਹੇ ਔਰਤ ਹੈ, ਬੱਚੇ ਨੇ ਜਾਂ ਨੌਜਵਾਨ ਨੇ ਜਾਂ ਪੜ੍ਹੇ ਲਿਖੇ ਲੋਕ ਨੇ, ਉਹ ਸਾਰਿਆਂ ਦੇ ਵਿੱਚ ਇੱਕ ਬੜਾ ਵੱਡਾ ਦਰਦ ਹੈ ਔਰ ਉਹ ਚਾਹੁੰਦੇ ਨੇ ਕਿ ਜਿਹੜਾ ਜੋ ਵੀ ਦੋਸ਼ੀ ਹੈ ਉਹਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਐਸੀ ਧਾਰਾ ਲੱਗਣੀ ਚਾਹੀਦੀ ਹੈ ਜਿਹਨੂੰ ਆਪਾਂ ਦੇਸ਼ ਧਰੋਹ ਕਹਿੰਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਔਰ ਠੀਕ ਹੈ, ਧੰਨਵਾਦ ਜੀ।
ਤੁਸੀਂ ਦੇਖਿਆ ਵੀ ਅੱਜ ਉਹਨਾਂ ਕਿਹਾ ਵੀ ਦੇਸ਼ ਦਰੋਹ ਦੀ ਜਿਹੜੀ ਆ ਧਾਰਾਵਾਂ ਲੱਗਣੀ ਚਾਹੀਦੀਆਂ ਨੇ, ਵੱਡੀਆਂ ਧਾਰਾਵਾਂ ਲੱਗਣੀ ਚਾਹੀਦੀਆਂ। ਹੁਣ ਦੇਖਣਾ ਹੋਵੇਗਾ ਪੁਲਿਸ ਪ੍ਰਸ਼ਾਸਨ ਉਸ ਦੋਸ਼ੀ ਦੇ ਖਿਲਾਫ ਕੀ ਕਾਰਵਾਈ ਕਰਦੀ ਆ ਅਤੇ ਦੇਖਣਾ ਹੋਊਗਾ ਵੀ ਇਹ ਇਕੱਲੇ ਦੀ ਸਾਜ਼ਿਸ਼ ਹੈ ਜਾਂ ਇਸ ਦੇ ਪਿੱਛੇ ਹੋਰ ਵੀ ਜਿਹੜੇ ਲੋਕਾਂ ਦੀ ਇਹ ਚੀਜ਼ ਆ। ਦੇਖਣਾ ਹੋਊਗਾ ਪੁਲਿਸ ਪ੍ਰਸ਼ਾਸਨ ਤੇ ਵੱਡੀ ਕਾਰਵਾਈ ਕੀ ਕਰਦੀ ਆ।